ਗੱਲ ਹੈ ਬੱਚਿਆਂ ਨੂੰ ਤਾਂ ਪੜ੍ਹਾਈ 'ਤੇ ਧਿਆਨ ਦੇਣਾ ਚਾਹੀਦਾ ਲਾਉਣ ਲੋ ਇਹ ਥੋੜ੍ਹ-ਥੋੜ੍ਹ ਬੱਚਿਆਂ ਨੂੰ ਵੀ ਜਿਹੜੀਆਂ ਲੈ ਕੇ ਤੁਰੇ ਸੜਕਾਂ ਕਾਇਦੇ ਫਿਰਦੇ ਨੇ اچھا ਜੀ ਕੋਈ ਕੰਟਰੋਲ ਨਹੀਂ ਜਿੱਥੇ ਸੜਕਾਂ ਦੇਖਦੇ ਉੱਥੇ ਜਿਹੜੀ ਲੈ ਕੱਢ ਜਾਂਦੇ ਨੇ ਠੀਕ ਹੈ ਜੀ ਅਸੀਂ ਬਹਿਣਾ ਦੇਣਾ ਕਿ ਤਾਂ ਹੋਰ ਜਗ੍ਹਾ ਦੇਓ ਤਾਂ ਕਿ ਇੱਥੇ ਟ੍ਰੈਫਿਕ ਤਾਂ ਬਹੁਤ ਜ਼ਿਆਦਾ ਆਪਣੇ ਰੋਡ ਤੇ ਕੁਆਲਟੀ ਰੋਡ ਤੇ ਅੱਛਾ ਪਰ ਦੇਖਿਆ ਜੇ ਕੋਈ ਸਰਕਾਰੀ ਅਧਿਕਾਰੀ ਧਿਆਨ ਨਹੀਂ ਆਂਦੇ ਬਿਲਕੁਲ ਨਹੀਂ ਇੱਥੇ ਇੱਥੇ ਰਹੇ ਨੇ 40 ਸਾਲ ਦੇ ਨੇ ਐਸੇ ਦੇਖਿਆ ਹੁਣ ਤਾਂ ਇਹਨਾਂ ਵੱਧ ਗਿਆ ਹੋਇਆ ਉਹ ਤੁਸੀਂ ਜਾ ਕੇ ਦੇਖ ਲਓ ਕੋਣ ਕਿੰਨਿਆਂ ਗੇੜੀਆਂ ਲਾਈਆਂ ਨੇ 100 ਸਾਈਕਲਾਂ ਨਾਲ ਜਿਹੜੀਆਂ ਲੱਗੀਆਂ ਨੇ ਅਰੇ ਬਦਮੀਜ ਵੀ ਕਦੇ ਰਾਤ ਨੂੰ ਕੋਈ ਬੰਦੇ ਨਾਲ ਬਿਲਕੁਲ ਕਰਦੇ ਆ ਜੀ ਇਹ ਕੋਈ ਸ਼ੱਕ ਨਹੀਂ ਹੋਣਾ ਇੱਕ ਤਾਂ ਦੇਸ਼ਾ ਖੁੱਲ ਗਿਆ ਨਵਾਂ ਨਜਾਇਜ਼ ਮਗਰ ਦੇ ਬਸਤੇ ਇੱਥੇ ਦੇਖ ਅੱਧਾ ਕਿਲੋਮੀਟਰ ਤੋਂ ਵੀ ਘੱਟ ਦੇ ਦੋ ਤਿੰਨ ਕਿਉਂਕਿ ਨਹਿਰ ਦੇ ਪਾਰ ਦੇ ਪਾਸੇ ਇੱਕ ਅੰਦਰੀ ਗੜੀ ਜੇ ਹੋ ਗਿਆ ਇੱਕ ਉਹ ਹੋ ਗਿਆ ਤੇ ਕੀ ਮੰਗ ਕਰਦੇ ਬੇਠੇਗਾ ਖੁੱਲ ਜਾਂਦਾ ਕੀ ਮੰਗ ਕਰਦੇ ਕਿ ਤਨੇ ਕਿ ਤੇ ਰੇੜੀਆਂ ਰੁਪੜੀਆਂ ਨੂੰ ਮੇਰੇ ਕੰਟਰੋਲ ਕੀਤਾ ਜਾਵੇ ਇੱਥੇ ਪੰਜਾਬੀ ਬਾਸਦੇ ਸਾਰੇ ਬਾਸਦੇ ਅਸੀਂ ਇੰਜ ਕੰਮ ਨਾ ਕਰ ਕਾਨੂੰਨ ਕਹਿੰਦੇ ਜਗ੍ਹਾ ਹੋਰ ਦਿਓ ਸਿਵਕ ਬਹੁਤ ਰੁਕ ਰਹੀ ਆ ਸਾਡੀ ਨਾਲ ਸਿਵਕ ਹਸਪੀਟਲ ਦੇ ਬੱਚਿਆਂ ਵਾਲੀ ਜੇਲ ਆ ਰਹੇ ਆ ਬੱਚਾ ਜੇਲ ਆ ਮੁਰ ਸਭ ਕੁਝ ਇੱਥੇ ਦੇਖੋ ਇੱਥੇ ਸਾਡੇ ਪੰਜਾਂ ਮਿੰਟ ਹੁਣ ਤਾਂ ਪਿੱਛੇ ਖੜਿਆ ਇੱਥੇ ਤੱਕ ਆਏ ਜੜੀਆਂ ਲੈ ਕੇ ਉਧਰੇ ਪਾਸੇ ਉਥੋਂ ਜੜੀਆਂ ਲਾ ਲੈਂਦੇ ਆ ਇਹਨਾਂ ਤੇ ਸਖਤ ਕਾਰਵਾਈ ਮੰਗ ਕਰਦੇ ਆ ਬਿਲਕੁਲ ਕਰਦੇ ਆ ਸਖਤ ਕਾਰਵਾਈ ਤਾਂ ਹੋਣੀ ਚਾਹੀਦੀ ਹੈ ਠੀਕ ਠੀਕ ਹੈ ਜੀ ਹਾਂ ਬਿਲਕੁਲ ਹੋਣੀ ਚਾਹੀਦੀ ਹੈ ਜੀ ਮੈਮ ਇਧਰ ਆ ਜੀ ਮੈਮ ਦੇਖਿਆ ਜਾਵੇ ਕਿਤਨਾ ਕਿਤੇ ਅਕਰੋਚਮੈਂਟੋਂ ਲੈ ਕੇ ਕਾਰਪੋਰੇਸ਼ਨ ਨਾਲ ਮਿਲ ਕੇ ਤੇ ਟ੍ਰੈਫਿਕ ਮਿਲ ਕੇ ਹਟਾ ਰਹੇ ਆ ਕਿਤਾਈ ਕਾਰਵਾਈ ਕੀਤੀ ਜਾਏਗੀ ਇਨਾਂ ਤੇ ਇੰਨਾ ਪੈਸੀ ਹਮੇਸ਼ਾ ਕੋਈ ਨੋਟਿਸ ਦੇ ਰਹੇ ਆ ਐਸੇ ਬਾਰ ਨਹੀਂ ਠੀਕ ਹੈ ਜੀ ਜੇਕਰ ਇਹ ਫੇਰ ਵੀ ਨਹੀਂ ਮਤਲਬ ਲੱਗਦਾ ਹੈ ਕਿ ਕਾਰਵਾਈ ਨਹੀਂ ਹੋ ਰਹੀ ਤਾਂ ਕਿੰਦਾ ਕਾਰਵਾਈ ਕੀਤੀ ਜਾਏਗੀ ਕਿਦਾਂ ਕਿਤੇ ਇਹ ਕਹਿੰਦੇ ਵੀ ਉਹ ਆਂਦੇ ਨੇ ਚੱਲ ਜਾਂਦੇ ਨੇ ਸਤ ਕਰਵਾਈ ਕੀਤੀ ਜਾਏਗੀ ਚਾਹੇ ਚਲਾਨ ਆਉਣਗੇ ਵੀ ਕਾਰਪੋਰੇਸ਼ਨ ਨੂੰ ਯਾਦ ਰੱਖੀ ਜਿਹੜੀ ਇਹ ਰਿਪੋਰਟਮੈਂਟ ਕਰਦੇ ਹੈਗੇ ਜਿਹੜੇ ਹੈਗੇ ਨਾ ਦੇ ਸਮਾਨ ਵਗੈਰਾ ਸਭ ਚੱਕ ਕੇ ਇਸ ਲੈ ਜੂਗਾ ਕਿੰਨੇ ਕੁ ਰੇੜੀਆਂ ਮੈਡਮ ਹੋ ਰਹੇ ਕਿੰਨੇ ਬਾਰਿੰਗ ਦੇ ਦਿੱਤੇ ਗਏ ਸਾਫੀ ਲੱਗ ਗਿਆ ਹੈ ਤੇ ਸੰਵੇਦ ਜਿਹੜੀ ਰੇੜੀ ਹੈਗੀ ਆ ਉਹਨਾਂ ਨੂੰ ਅਸੀਂ ਲੋਕ ਇਸ ਦੇਣੀ ਆ ਠੀਕ ਹੈ ਬਾਈ ਤੇ ਬਾਰ ਬਾਰ ਇਹ ਲੋਡਿੰਗ ਦੇ ਨਹੀਂ ਚੁੱਕੇ ਪਹਿਲਾਂ ਵੀ ਬਾਰੇ ਠੀਕ ਹੈ ਬਾਈ